ਗਤ ਮੇਰੀ। ਗੁਰ ਪੂਰਾ ਜਿਨ ਸਿਮਰਿਆ, ਗੁਰ ਪੂਰਾ ਜਿਨ ਸਿਮਰਿਆ, ਗੁਰ ਪੂਰਾ ਜਿਨ ਸਿਮਰਿਆ, ਗੁਰ ਪੂਰਾ ਜਿਨ ਸਿਮਰਿਆ। ਸੇ ਪਏ ਨਿਹਾਲ, ਸੇ ਪਏ ਨਿਹਾਲ, ਗੁਰ ਪੂਰਾ ਜਿਨ ਸਿਮਰਿਆ, ਗੁਰ ਪੂਰਾ ਜਿਨ ਸਿਮਰਿਆ, ਗੁਰ ਪੂਰਾ ਜਿਨ ਸਿਮਰਿਆ। ਸੇ ਪਏ ਨਿਹਾਲ, ਸੇ ਪਏ ਨਿਹਾਲ, ਗੁਰ ਪੂਰਾ ਜਿਨ ਸਿਮਰਿਆ, ਗੁਰ ਪੂਰਾ ਜਿਨ ਸਿਮਰਿਆ। ਨਾਨਕ ਨਾਮ ਆਰਾਧਨਾ, ਨਾਨਕ ਨਾਮ ਆਰਾਧਨਾ, ਨਾਨਕ ਨਾਮ ਆਰਾਧਨਾ, ਨਾਨਕ ਨਾਮ ਆਰਾਧਨਾ, ਕਾਰਜ ਆਵੈ ਰਾਸ, ਕਾਰਜ ਆਵੈ ਰਾਸ, ਗੁਰ ਪੂਰਾ ਜਿਨ ਸਿਮਰਿਆ, ਗੁਰ ਪੂਰਾ ਜਿਨ ਸਿਮਰਿਆ, ਗੁਰ ਪੂਰਾ ਜਿਨ ਸਿਮਰਿਆ, ਗੁਰ ਪੂਰਾ ਜਿਨ ਸਿਮਰਿਆ। ਸੇ ਪਏ ਨਿਹਾਲ, ਸੇ ਪਏ ਭਏ ਨਿਹਾਲ। ਗੁਰ ਪੂਰਾ ਜਿਨ ਸਿਮਰਿਆ, ਗੁਰ ਪੂਰਾ ਜਿਨ ਸਿਮਰਿਆ। ਨਾਨਕ ਨਾਮ ਆਰਾਧਨਾ, ਨਾਨਕ ਨਾਮ ਆਰਾਧਨਾ, ਕਾਰਜ ਆਵੈ ਰਾਸ। ਕਾਰਜ ਆਵੈ ਰਾਸ। ਗੁਰ ਪੂਰਾ ਜਿਨ ਸਿਮਰਿਆ, ਗੁਰ ਪੂਰਾ ਜਿਨ ਸਿਮਰਿਆ, ਗੁਰ ਪੂਰਾ ਜਿਨ ਸਿਮਰਿਆ, ਗੁਰ ਪੂਰਾ ਜਿਨ ਸਿਮਰਿਆ। ਸੇਈ ਭਏ ਨਿਹਾਲ, ਸੇਈ ਭਏ ਨਿਹਾਲ। ਗੁਰ ਪੂਰਾ ਜਿਨ ਸਿਮਰਿਆ, ਗੁਰ ਪੂਰਾ ਜਿਨ, ਗੁਰ ਪੂਰਾ ਜਿਨ, ਗੁਰ ਪੂਰਾ ਜਿਨ ਸਿਮਰਿਆ। ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਜਿਸ ਮਸਤਕ ਭਾਗ ਸੋ ਲਾਗਾ ਸੇਵ। ਗੁਰ ਜੈਸਾ ਨਾਹੀ ਕੋ ਦੇਵ, ਗੁਰ ਜੈਸਾ ਨਾਹੀ ਕੋ ਦੇਵ। ਜਿਸ ਮਸਤਕ ਭਾਗ ਸੋ ਲਾਗਾ ਸੇਵ। ਜਿਸ ਮਸਤਕ ਭਾਗ ਸੋ ਲਾਗਾ ਸੇਵ। ਸਤਿਗੁਰ ਮੇਰਾ ਬੇਮੋਹਤਾਜ, ਸਤਿਗੁਰ ਮੇਰੇ ਸੱਚਾ ਸਾਜ। ਸਤਿਗੁਰ ਮੇਰਾ ਬੇਮੋਹਤਾਜ, ਸਤਿਗੁਰ ਮੇਰੇ ਸੱਚਾ ਸਾਜ। ਸਤਿਗੁਰ ਮੇਰਾ ਸਭਸ ਕਾ ਦਾਤਾ, ਸਤਿਗੁਰ ਮੇਰਾ ਪੁਰਖ ਵਿਧਾਤਾ। ਸਤਿਗੁਰ ਮੇਰਾ ਸਭਸ ਕਾ ਦਾਤਾ, ਸਤਿਗੁਰ ਮੇਰਾ ਪੁਰਖ ਵਿਧਾਤਾ। ਸਤਿਗੁਰ ਮੇਰਾ, ਸਤਿਗੁਰ ਮੇਰਾ ਪੁਰਖ ਵਿਧਾਤਾ। ਜਿਸ ਮਸਤਕ ਭਾਗ ਸੋ ਲਾਗਾ ਸੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਗੁਰ ਜੈਸਾ ਨਾਹੀ ਕੋ ਦੇਵ, ਗੁਰ ਜੈਸਾ ਨਾਹੀ ਕੋ ਦੇਵ। ਜਿਸ ਮਸਤਕ ਭਾਗ ਸੋ ਲਾਗਾ ਸੇਵ, ਜਿਸ ਭਾਗ ਸੋ ਲਾਗਾ ਸੇਵ। ਸਤਿਗੁਰ ਮੇਰਾ ਸਰਬ ਪ੍ਰਤਪਾਲੈ, ਸਤਿਗੁਰ ਮੇਰਾ ਮਾਰ ਜੀਵਾਲੈ। ਸਤਿਗੁਰ ਮੇਰਾ ਸਰਬ ਪ੍ਰਤਪਾਲੈ, ਸਤਿਗੁਰ ਮੇਰਾ ਮਾਰ ਜੀਵਾਲੈ। ਸਤਿਗੁਰ ਕੈ ਹਉ ਸਦ ਬਲ ਜਾਇਆ, ਪ੍ਰਗਟ ਮਾਰਗ ਜਿਨ ਕਰ ਦਿਖਲਾਇਆ। ਸਤਿਗੁਰ ਕੈ ਹਉ ਸਦ ਬਲ ਜਾਇਆ, ਪ੍ਰਗਟ ਮਾਰਗ ਜਿਨ ਕਰ ਦਿਖਲਾਇਆ। ਪ੍ਰਗਟ ਮਾਰਗ ਜਿਨ, ਪ੍ਰਗਟ ਮਾਰਗ ਜਿਨ ਕਰ ਦਿਖਲਾਇਆ। ਜਿਸ ਮਸਤਕ ਭਾਗ ਸੋ ਲਾਗਾ ਸੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਗੁਰ ਜੈਸਾ ਨਾਹੀ ਕੋ ਦੇਵ, ਗੁਰ ਜੈਸਾ ਨਾਹੀ ਕੋ ਦੇਵ। ਜਿਸ ਮਸਤਕ ਭਾਗ ਸੋ ਲਾਗਾ ਜਿਸ ਮਸਤਕ ਭਾਗ ਸੋ ਲਾਗਾ ਸੇਵ। ਜਿਨ ਗੁਰ ਮੋਕੋ, ਜਿਨ ਗੁਰ ਸੇਵਿਆ ਤਿਸ ਭਉ ਨ ਵਿਆਪੈ। ਜਿਨ ਗੁਰ ਸੇਵਿਆ ਤਿਸ ਦੁਖ ਨ ਸੰਤਾਪੈ। ਜਿਨ ਗੁਰ ਸੇਵਿਆ ਤਿਸ ਭਉ ਨ ਵਿਆਪੈ। ਜਿਨ ਗੁਰ ਸੇਵਿਆ ਤਿਸ ਦੁਖ ਨ ਸੰਤਾਪੈ। ਨਾਨਕ ਸੋ ਦੇ ਸਿਮਰਤ ਵੇਦ, ਪਾਰ ਬ੍ਰਹਮ ਗੁਰ ਨਾਹੀ ਭੇਦ। ਨਾਨਕ ਸੋ ਦੇ ਸਿਮਰਤ ਵੇਦ, ਪਾਰ ਬ੍ਰਹਮ ਗੁਰ ਨਾਹੀ ਭੇਦ। ਪਾਰ ਬ੍ਰਹਮ ਗੁਰ, ਪਾਰ ਬ੍ਰਹਮ ਗੁਰ ਨਾਹੀ ਭੇਦ। ਮਸਤਕ ਭਾਗ ਸੋ ਲਾਗਾ ਸੇਵ। ਜਿਸ ਮਸਤਕ ਭਾਗ ਸੋ ਲਾਗਾ ਸੇਵ। ਗੁਰ ਜੈਸਾ ਨਾਹੀ ਕੋ ਦੇਵ। ਗੁਰ ਜੈਸਾ ਨਾਹੀ ਕੋ ਦੇਵ। ਜਿਸ ਮਸਤਕ ਭਾਗ ਸੋ ਲਾਗਾ ਜਿਸ ਮਸਤਕ ਭਾਗ ਸੋ ਲਾਗਾ ਸੇਵ। ਜਿਸ ਮਸਤਕ ਭਾਗ ਸੋ ਲਾਗਾ ਸੇਵ, ਸੋ ਲਾਗਾ ਸੇਵ, ਸੋ ਲਾਗਾ ਸੇਵ।
ਗੁਰ ਜੈਸਾ ਨਾਹੀ ਕੋ ਦੇਵ। ਗੁਰੂ ਵਰਗਾ ਕੋਈ ਦੇਵਤਾ, ਕੋਈ ਪੈਗੰਬਰ, ਕੋਈ ਪਿਆਰਾ ਨਹੀਂ ਹੈ। ਗੁਰ ਜੈਸਾ ਨਾਹੀ ਕੋ ਦੇਵ। ਐਸੇ ਗੁਰੂ ਦੇ ਚਰਨਾਂ ਵਿੱਚ ਜਿਹਦੇ ਮਸਤਕ ਦੇ ਵੱਡੇ ਭਾਗ ਹੋਣ, ਮਹਾਰਾਜ ਕਹਿੰਦੇ ਨੇ ਵਡ ਭਾਗੀ ਹਰ ਸੰਗਤ ਪਾਵੈ। ਜਿਹੜੀ ਸੰਗਤ ਹੈ ਨਾ ਗੁਰਮੁਖੋ, ਇਹ ਬਹੁਤ ਉੱਤਮ ਭਾਗਾਂ ਦੀ ਨਿਸ਼ਾਨੀ ਹੈ। ਜਗ ਮੈਂ ਉੱਤਮ ਕਾਢੀ ਹੈ ਬਿਰਲੇ ਕੇਈ ਕੇ, ਹੈਣ ਬਿਰਲੇ ਨਾਹੀ ਘਣੇ ਫੈਲ ਫਕੜ ਸੰਸਾਰ। ਜਿਨ੍ਹਾਂ ਦੇ ਉੱਤੇ ਗੁਰੂ ਦੀ ਬਖਸ਼ਿਸ਼ ਰਹਿਮਤ ਹੁੰਦੀ ਹੈ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਉਹ ਗੁਰੂ ਕੀ ਸੰਗਤ ਵਿੱਚ ਆਉਂਦਾ ਹੈ, ਸੇਵਾ ਕਰਦਾ ਹੈ, ਸਿਮਰਨ ਕਰਦਾ ਹੈ, ਕਿਉਂਕਿ ਸੇਵਾ ਤੇ ਸਿਮਰਨ ਦੋ ਹੀ ਸਿੱਖੀ ਦੇ ਥੰਮ ਨੇ। ਆਹ ਦਰਬਾਰ ਸਾਹਿਬ ਦੀ ਬਿਲਡਿੰਗ ਬਣਾਈ ਹੈ ਨਾ, ਇਹਦੇ ਵਿੱਚ ਦੋ ਥੰਮਲੇ ਦਿੱਤੇ ਨੇ ਤੁਸੀਂ। ਜਿੰਨਾ ਵੀ ਇਸ ਬਿਲਡਿੰਗ ਦਾ ਭਾਰ ਹੈ ਲੈਂਟਰ ਦਾ, ਇਹਨਾਂ ਥੰਮਲਿਆਂ ਦੇ ਉੱਤੇ ਹੈ, ਬਾਕੀ ਕੰਧਾਂ ਦੇ ਉੱਤੇ ਜੋ ਹੈ। ਗੁਰਸਿੱਖੀ ਜਿਹੜੀ ਹੈ ਨਾ, ਇਹਦੇ ਵਿੱਚ ਦੋ ਥੰਮਲੇ ਨੇ, ਸੇਵਾ ਤੇ ਸਿਮਰਨ। ਜੇ ਤਾਂ ਜਗਿਆਸੂ ਦੇ ਪੱਲੇ ਹੈ ਤਾਂ ਗੁਰੂ ਦੀ ਸਿੱਖੀ ਨੂੰ ਕਮਾ ਰਿਹਾ ਹੈ। ਅੱਜ ਆਪਾਂ ਵਿਸ਼ੇਸ਼ ਤੌਰ ਤੇ ਸਾਹਿਬ ਕਮਾਲ ਸਰਬੰਸਦਾਨੀ ਅੰਮ੍ਰਿਤ ਕੇ ਦਾਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਪਾਤਸ਼ਾਹ ਜੀ ਦੇ ਵਿਵਾਹ ਪੁਰਬ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋਇਆਂ ਅੱਜ ਦਾ ਇਹ ਦੀਵਾਨ ਸ਼ਾਮਾਂ ਦਾ ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਗੁਰਮੁਖ ਪਿਆਰੇ ਸਤਿਕਾਰਯੋਗ ਗੁਰੂ ਘਰ ਦੇ ਗ੍ਰੰਥੀ ਸਿੰਘ ਸਾਹਿਬਾਨ ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਜੀ, ਜੋ ਮਹਾਨ ਸੇਵਾ ਇੱਥੇ ਵੀ ਨਿਭਾਉਂਦੇ ਨੇ, ਸੰਗਤਾਂ ਵਿੱਚ ਵਿਚਰ ਕੇ ਵੀ ਸੇਵਾ ਕਰਦੇ ਨੇ। ਨਾ ਜਨ ਨਾਨਕ ਧੂੜ ਮੰਗੈ ਤਿਸ ਗੁਰ ਕੀ, ਜੋ ਆਪ ਜਪੈ ਅਵਰਹ ਨਾਮ ਜਪਾਵੈ।
ਜਿਹੜੇ ਆਪ ਜਪਦੇ ਨੇ ਤੇ ਪਰਮੇਸ਼ਰ ਦੇ ਨਾਮ ਨੂੰ ਜਪਾਉਂਦੇ ਨੇ। ਹੁਣੇ ਆਪ ਜੀ ਨੇ ਦਾਸ ਤੋਂ ਪਹਿਲਾਂ ਬੱਚੇ ਗੁਰੂ ਘਰ ਦੀ ਮਹਾਨ ਵਡਿਆਈ ਧਾਰਨਾ ਰੂਪ ਵਿੱਚ ਕੀਰਤਨ ਕਰ ਰਹੇ ਸੀਗੇ। ਗੁਰਮੁਖੋ, ਇਹ ਮਹਾਂਪੁਰਖ ਖਾਸ ਕਰਕੇ ਮਾਲਵੇ ਦੇ ਵਿੱਚ ਜਿਹੜੇ ਆਪਣੇ ਲੋਕ ਸੀ, ਉਹ ਜ਼ਿਆਦਾਤਰ ਬੋਲੀਆਂ ਪਾਉਂਦੇ ਹੁੰਦੇ ਸੀ ਜਦੋਂ ਮੇਲੇ ਲੱਗਣੇ, ਕਿਉਂਕਿ ਕੁਝ ਸਮੇਂ ਨਿਯਤ ਕੀਤੇ ਜਾਂਦੇ ਸਨ। ਅੱਜ ਵਰਗਾ ਸਮਾਂ ਨਹੀਂ ਸੀ ਹੁੰਦਾ, ਨਾ ਅੱਜ ਵਰਗੇ ਸਾਧਨ ਹੁੰਦੇ ਸੀ। ਅੱਜ ਸਾਰੇ ਸਾਡੇ ਕੋਲ ਸਾਰੇ ਸਾਧਨ ਹੁੰਦਿਆਂ ਹੋਇਆਂ ਵੀ ਤਾਂ ਵੀ ਅਸੀਂ ਗੁਰੂ ਕੀ ਸੰਗਤ ਵਿੱਚ ਪਹੁੰਚਣ ਤੋਂ ਅਵੇਸਲਾ ਹੋ ਜਾਂਦੇ ਹਾਂ। ਉਸ ਵੇਲੇ, ਅੱਜ ਤੋਂ ਮੈਂ ਸੌ ਸਾਲ ਤੋਂ ਉੱਤੇ ਦੀ ਗੱਲ ਕਰ ਰਿਹਾ, ਕਿਉਂਕਿ ਨੜਿਨਵੇਂ ਸਾਲ ਤਾਂ ਮਹਾਂਪੁਰਸ਼ਾਂ ਨੂੰ ਚੜ੍ਹਾਈ ਕਰਿਆ ਨੂੰ ਹੋ ਗਏ ਨੇ। ਨੜਿਨਵੇਂ ਸਾਲ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਨੂੰ, ਜਿਨ੍ਹਾਂ ਨੇ ਜਿੱਥੇ ਸਿੱਖੀ ਦਾ ਪ੍ਰਚਾਰ ਕੀਤਾ, ਉੱਥੇ ਉਹਨੇ ਵਿੱਦਿਆ ਦਾ ਵੀ ਪ੍ਰਚਾਰ ਕੀਤਾ। ਦੁਨਿਆਵੀ ਵਿੱਦਿਆ ਵੀ ਗੁਰੂ ਪਿਆਰਿਓ ਗੁਰੂ ਕੀਆਂ ਸੰਗਤਾਂ ਨੂੰ, ਗੁਰਸਿੱਖਾਂ ਨੂੰ ਬਖਸ਼ਿਸ਼ ਕੀਤੀ। ਉਹ ਅਕਸਰ ਦੇਖਿਆ ਕਰਦੇ ਸੀ, ਉਹਨਾਂ ਦੇ ਜੀਵਨ ਵਿੱਚੋਂ ਪੜ੍ਹਨ ਸੁਣਨ ਨੂੰ ਮਿਲਦਾ ਹੈ ਕਿ ਲੋਕ ਜਦੋਂ ਇਕੱਠੇ ਹੁੰਦੇ ਮੇਲਿਆਂ ਵਿੱਚ ਤੇ ਬੋਲੀਆਂ ਪਾਉਂਦੇ, ਤੇ ਉਹਨਾਂ ਬੋਲੀਆਂ ਨੂੰ ਕਨਵਰਟ ਕਰਕੇ ਮਹਾਂਪੁਰਖਾਂ ਨੇ ਧਾਰਨਾ ਰੂਪ ਵਿੱਚ ਪੜ੍ਹਨ ਲਾਤੀਆਂ ਸੰਗਤਾਂ। ਪਹਿਲਾਂ ਮਹਾਂਪੁਰਖ ਆਪ ਬੋਲਦੇ, ਫਿਰ ਪਿੱਛੇ ਸਿੰਘ ਬੋਲਦੇ ਸਾਰੇ, ਫਿਰ ਤੀਜੇ ਹਿੱਸੇ ਵਿੱਚ ਬੀਬੀਆਂ ਬੋਲਦੀਆਂ, ਸਾਰਿਆਂ ਦੀ ਹਾਜ਼ਰੀ ਲੱਗ ਜਾਂਦੀ। ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਜਿਨ੍ਹਾਂ ਨੇ ਬੜਾ ਲੰਮਾ ਸਮਾਂ ਗੁਰੂ ਕੀ ਬਾਣੀ ਦੇ ਸ਼ਬਦ ਕੀਰਤਨ ਦੇ ਨਾਲ ਸੰਗਤਾਂ ਨੂੰ ਜੋੜਿਆ, ਉਹ ਵੀ ਇਸੇ ਮਹਾਂਪੁਰਸ਼ਾਂ ਦੇ ਦਰਸਾਏ ਮਾਰਗ ਤੇ ਚੱਲਦੇ ਹੋਇਆਂ ਹਾਜ਼ਰੀ ਭਰਿਆ ਕਰਦੇ ਸਨ। ਸੋ ਮੇਰਾ ਕਹਿਣ ਤੋਂ ਭਾਵ ਗੁਰੂ ਕੀ ਬਾਣੀ ਨੂੰ ਧਾਰਨਾ ਰੂਪ ਵਿੱਚ ਗਾਇਨ ਕਰਨਾ, ਇਹ ਵੀ ਗੁਰੂ ਕੀ ਹਜ਼ੂਰੀ ਵਿੱਚ ਜੋ ਬੱਚੇ ਸਨ ਬੜੇ ਪਿਆਰ ਦੇ ਨਾਲ ਮਹਾਰਾਜ ਦੇ ਚਰਨਾਂ ਵਿੱਚ ਹਾਜ਼ਰੀ ਭਰ ਰਹੇ ਸਨ, ਜਿਨ੍ਹਾਂ ਨੂੰ ਤਾਲੀਮ ਦੇ ਰਹੇ ਨੇ ਭਾਈ ਹਰਪ੍ਰੀਤ ਸਿੰਘ ਜੀ। ਵੱਡਿਆਂ ਭਾਗਾਂ ਦੀ ਨਿਸ਼ਾਨੀ, ਮਹਾਰਾਜ ਕਹਿੰਦੇ ਨੇ, ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭ੍ਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਪਰੀਜੈ ਜੀ। ਜਿਹੜੇ ਸਾਡੇ ਮਨ ਨੂੰ ਮੈਲ ਲੱਗੀ ਹੈ ਨਾ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹ, ਖਨਲੀ ਧੋਤੀ ਉਜਲੀ ਨਾ ਹੋਵੈ, ਜੇ ਸੋ ਧੋਵਨ ਪਾਹ।
ਤੇਲੀ, ਤੇਲ ਦਾ ਕੰਮ ਕਰਨ ਵਾਲਾ, ਜੋ ਤੇਲ ਦਾ ਕੰਮ ਕਰਨ ਵਾਲੇ ਸੀ, ਉਹਨਾਂ ਕੋਲ ਇੱਕ ਲੀਰ ਹੁੰਦੀ ਸੀਗੀ, ਉਹਨੂੰ ਸਫਾਈ ਕਰਨ ਵਾਸਤੇ ਕੋਹਲੂ ਨੂੰ ਬਾਰ-ਬਾਰ ਉਹਨੂੰ ਪ੍ਰਯੋਗ ਕਰਨ ਦੇ ਨਾਲ ਉਹ ਬਹੁਤ ਜ਼ਿਆਦਾ ਥੰਧਿਆਈ ਦਾ ਰੂਪ ਹੀ ਹੋ ਜਾਂਦੀ ਸੀ, ਤੇਲ ਦਾ ਰੂਪ ਹੀ ਹੋ ਜਾਂਦੀ ਸੀ। ਮਹਾਰਾਜ ਜੀ ਨੇ ਉਹਦਾ ਪ੍ਰਮਾਣ ਦਿੱਤਾ ਹੈ। ਕਹਿੰਦੇ ਜਨਮ ਜਨਮ ਕੋ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹ ਹੋਏ, ਖੰਨਲੀ ਧੋਤੀ, ਖੰਨਲੀ ਪੋਚਾ, ਧੋਤੀ ਉਜਲੀ ਨਾ ਹੋਵੇ। ਜੇ ਸੌ ਧੋਵਣ ਪਾਓ, ਸੌ ਧੋ ਪਾ ਦੀ ਨਾ, ਤਾਂ ਵੀ ਉਹ ਉਜਲੀ ਨਹੀਂ ਹੁੰਦੀ, ਉਹ ਨਿਖਰਦੀ ਨਹੀਂ ਹੈ। ਇਹ ਸਾਡਾ ਜਿਹੜਾ ਮਨ ਹੈ ਨਾ, ਇਹਨੂੰ ਜਨਮਾਂ ਜਨਮਾਂ ਦੀ ਮੈਲ ਲੱਗੀ ਹੋਈ ਹੈ। ਕਾਹਦੀ? ਆਦਿ ਵਿਆਧੀ ਉਪਾਧੀ, ਤਿੰਨ ਤਾਪ ਨੇ। ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਫਿਰ ਬੇਨਤੀ ਕੀਤੀ, ਮਹਾਰਾਜ ਇਹ ਮਤ, ਇਹ ਜਿਹੜੀ ਜਨਮ ਨੂੰ ਮਲ ਲੱਗੀ ਹੋਈ ਹੈ ਮਨ ਨੂੰ, ਇਹ ਉਜਲੀ ਹੋ ਸਕਦੀ ਹੈ? ਹਾਂ, ਕਹਿੰਦੇ ਹੋ ਸਕਦੀ ਹੈ। ਜਪਜੀ ਸਾਹਿਬ ਦੀ ਬਾਣੀ ਪੜ੍ਹਨ ਵਾਲੇ ਗੁਰਸਿੱਖਾਂ ਨੂੰ ਪੌੜੀ ਯਾਦ ਹੋਵੇਗੀ, ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰ ਸੁਖੇਹ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ। ਇਹ ਦੋ ਪ੍ਰਮਾਣ ਦਿੱਤੇ ਨੇ ਮਹਾਰਾਜ ਜੀ ਨੇ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ। ਪਹਿਲਾ ਪ੍ਰਮਾਣ, ਜੇ ਸਾਡੇ ਹੱਥ ਪੈਰ ਰੇਤੇ ਗਾਰੇ ਨਾਲ ਲਿਬੜ ਜਾਣ ਤਾਂ ਅਸੀਂ ਉਹਨੂੰ ਪਾਣੀ ਨਾਲ ਧੋ ਲੈਂਦੇ ਹਾਂ, ਤੇ ਜੇ ਉਦੋਂ ਜ਼ਿਆਦਾ ਸਾਡੇ ਬਸਤਰ ਮੈਲੇ ਹੋ ਜਾਣ ਤੇ ਉਹਨਾਂ ਨੂੰ ਇਕੱਲੇ ਪਾਣੀ ਨਾਲ ਨਹੀਂ ਧੋਤਾ ਜਾਂਦਾ, ਉਹਨਾਂ ਨੂੰ ਫਿਰ ਸਾਬਣ ਨਾਲ ਧੋਤਾ ਜਾਂਦਾ, ਸ਼ੈਂਪੂ ਨਾਲ ਧੋਤਾ ਜਾਂਦਾ, ਕਿਸੇ ਤਰਲ ਪਦਾਰਥ ਨਾਲ ਧੋਤਾ ਜਾਂਦਾ। ਮਹਾਰਾਜ ਕਹਿੰਦੇ ਨੇ ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਹੋ ਧੋਏ। ਇਉਂ ਕਹਿੰਦੇ ਫਿਰ ਭਰੀਐ ਮਤ ਪਾਪਾਂ ਕੈ ਸੰਗ।